ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ, ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ। ਅਕਸਰ ਹੀ ਸਾਡੇ ਚੈਨਲ ਦੀ ਜ਼ਿਆਦਾਤਰ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਸਮਾਜ ਨਾਲ ਜੁੜੀਆਂ ਗੱਲਾਂ ਜਾਂ ਫਿਰ ਸਮਾਜ ਨਾਲ ਜੁੜੀਆਂ ਕੁਰੀਤੀਆਂ ਦੀ ਗੱਲ ਕਰੀਏ, ਜਿਨ੍ਹਾਂ ਦੇ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾ ਸਕੇ, ਜਿਨ ਜਿਨ੍ਹਾਂ ਗੱਲਾਂ ਤੇ ਕਰਕੇ ਅਸੀਂ ਸਮਾਜ ਨੂੰ ਕੋਈ ਸੇਧ ਦੇ ਸਕੀਏ। ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਾਂਗੇ ਜਿਸ ਨੇ ਅੱਜ ਬੱਚੇ, ਮਾਂ-ਬਾਪ, ਬਜ਼ੁਰਗ, ਹਰ ਇੱਕ ਵਰਗ ਨੂੰ ਆਪਣੀ ਜਕੜ ਵਿੱਚ ਮਜ਼ਬੂਤੀ ਨਾਲ ਜਕੜਿਆ ਹੋਇਆ ਹੈ। ਮੈਂ ਗੱਲ ਕਰ ਰਹੀ ਹਾਂ ਅੱਜ ਕੱਲ੍ਹ ਦੇ ਸਮੇਂ ਵਿੱਚ ਮੋਬਾਈਲ ਫੋਨਾਂ ਦੀ ਵਰਤੋਂ ਦੀ। ਮੋਬਾਈਲ ਫੋਨਾਂ ਦੀ ਵਰਤੋਂ ਅੱਜ ਲੋੜ ਤੋਂ ਵੱਧ ਹੋ ਰਹੀ ਹੈ ਸਮਾਜ ਵਿੱਚ। ਕਿਉਂ ਹੋ ਰਹੀ ਹੈ? ਕੀ ਇਹਦੇ ਮਾੜੇ ਪ੍ਰਭਾਵ ਸਮਾਜ ਤੇ ਪੈ ਰਹੇ ਨੇ? ਹਰ ਇੱਕ ਵਰਗ ਇਹਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ। ਸਾਰੀ ਗੱਲਬਾਤ ਕਰਾਂਗੇ, ਜਾਣਕਾਰੀ ਇਹਦੇ ਨਾਲ ਜੁੜੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਨਵੀਨ ਜੀ, ਅੱਜ ਦਾ ਜਿਹੜਾ ਯੁੱਗ ਹੈ ਮੋਬਾਈਲ ਫੋਨ ਦਾ ਯੁੱਗ ਹੈ। ਹਰ ਇੱਕ ਦੇ ਹੱਥ ਵਿੱਚ ਮੋਬਾਈਲ ਹੈ ਤੇ ਮੋਬਾਈਲ ਦੀ ਐਡਿਕਸ਼ਨ ਲੋੜ ਤੋਂ ਜ਼ਿਆਦਾ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਐਡਿਕਸ਼ਨ ਕੋਈ ਵੀ ਹੋਵੇ ਉਹ ਬਹੁਤ ਮਾੜੀ ਆ। ਐਡਿਕਸ਼ਨ ਕਿਸੇ ਵੀ ਚੀਜ਼ ਦੀ ਹੋ ਸਕਦੀ ਆ। ਮਤਲਬ ਅੱਜ ਦੇ ਸਮੇਂ ਦੇ ਉੱਤੇ ਸਾਨੂੰ ਇਹ ਪਤਾ ਹੈ ਕਿ ਇਹ ਬੰਦਾ ਨਸ਼ਾ ਕਰਦਾ, ਇਹ ਇਹਨੂੰ ਇਹ ਐਡਿਕਟ ਆ, ਇਹ ਨਸ਼ੇ ਦਾ ਐਡਿਕਟ ਆ, ਇਹਨੂੰ ਨਸ਼ਾ ਕਰਨ ਦੀ ਆਦਤ ਪੈ ਗਈ।
ਹੂੰ
ਕੋਈ ਬੰਦਾ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਕਰਦਾ, ਕੋਈ ਸ਼ਰਾਬ ਦਾ ਨਸ਼ਾ ਕਰਦਾ।
ਹੂੰ ਜੀ ਬਿਲਕੁਲ।
ਪਰ ਇੱਕ ਐਡਿਕਸ਼ਨ ਇੱਦਾਂ ਦੀ ਆ ਜਿਹੜੀ ਐਡਿਕਸ਼ਨ ਹੈ ਸਭ ਨੂੰ, ਪਰ ਸ਼ਾਇਦ ਉਹਨਾਂ ਨੂੰ ਮਹਿਸੂਸ ਨਹੀਂ ਹੁੰਦੀ ਕਦੀ।
ਹੂੰ ਹੂੰ
ਐਡਿਕਸ਼ਨ ਦੇ ਵਿੱਚ ਵੀ ਇੱਦਾਂ ਦੀ ਐਡਿਕਸ਼ਨ ਹੋ ਗਈ ਆ ਕਿ ਤੁਹਾਨੂੰ ਮਹਿਸੂਸ ਨਹੀਂ ਹੁੰਦਾ ਕਿ ਤੁਸੀਂ ਐਡਿਕਟ ਹੋ ਚੁੱਕੇ ਹੋ, ਲੋੜ ਤੋਂ ਵੱਧ ਐਡਿਕਟ ਹੋ ਚੁੱਕੇ ਹੋ।
ਲੋੜ ਲੋੜ ਤੋਂ ਵੱਧ ਤੁਸੀਂ ਉਸ ਚੀਜ਼ ਨਾਲ। ਹੂੰ
ਉਹ ਐਡਿਕਸ਼ਨ ਹੈ ਮੋਬਾਈਲ ਐਡਿਕਸ਼ਨ ਦੀ।
ਹੂੰ
ਅਸੀਂ ਪਹਿਲਾਂ ਵੀ ਏ ਆਈ ਦੀ ਗੱਲ ਕੀਤੀ, ਚੈਟ ਜੀ ਪੀ ਟੀ ਦੀ ਗੱਲ ਕੀਤੀ, ਹੋਰ ਸੋਸ਼ਲ ਮੀਡੀਆ ਦੀ ਗੱਲ ਕੀਤੀ।
ਹੂੰ
ਅੱਜ ਅਸੀਂ ਪਾਰਟੀਕੂਲਰ ਮੋਬਾਈਲ ਫੋਨ ਦੇ ਉੱਪਰ ਗੱਲਬਾਤ ਕਰ ਰਹੇ ਹਾਂ। ਉਹਦਾ ਮਕਸਦ ਇਹ ਹੈ, ਚਾਹੇ ਤੁਸੀਂ ਚੈਟ ਜੀ ਪੀ ਟੀ ਲਗਾ ਲਓ, ਚਾਹੇ ਤੁਸੀਂ ਏ ਆਈ ਲਗਾ ਲਓ, ਚਾਹੇ ਤੁਸੀਂ ਸੋਸ਼ਲ ਮੀਡੀਆ ਲਗਾ ਲਓ, ਉਹਦਾ ਟੂਲ ਕੀ ਹੈ?
ਹੂੰ ਹੂੰ
ਟੂਲ ਤਾਂ ਮੋਬਾਈਲ ਫੋਨ ਹੈ ਨਾ।
ਮੋਬਾਈਲ ਫੋਨ
ਇਸੇ ਕਰਕੇ ਅੱਜ ਅਸੀਂ ਮੋਬਾਈਲ ਫੋਨ ਤੇ ਗੱਲ ਕਰ ਰਹੇ ਹਾਂ ਕਿ ਜੇ ਉਹਨਾਂ ਸਾਰੀਆਂ ਚੀਜ਼ਾਂ ਤੋਂ ਬਚਣਾ ਤੇ ਫਸਾਦ ਦੀ ਜੜ੍ਹ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਹਾਂ, ਉਹ ਆ ਮੋਬਾਈਲ ਫੋਨ ਅੱਜ ਦੇ ਸਮੇਂ ਦੀ।
ਹੂੰ ਅੱਜ ਦੇ ਸਮੇਂ ਦੀ। ਹੂੰ
ਕਿਉਂਕਿ ਪੰਜਾਬੀ ਹੋਣ ਜਾਂ ਬਹੁਤ ਸਾਰੇ ਲੋਕ ਹੋਣ, ਬਹੁਤ ਘੱਟ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਸਕਰੀਨ ਐਲ ਸੀ ਡੀ ਦੇ ਉੱਪਰ ਜਾਂ ਤੁਸੀਂ ਕਹੋ ਕਿ ਕੰਪਿਊਟਰ ਦੇ ਉੱਪਰ ਜਾਂ ਲੈਪਟਾਪ ਦੇ ਉੱਪਰ ਐਡਿਕਟ ਹੁੰਦੇ। ਮਤਲਬ ਸਭ ਤੋਂ ਵੱਡੀ ਐਡਿਕਸ਼ਨ ਤੁਹਾਡਾ ਮੋਬਾਈਲ ਫੋਨ ਆ।
ਹੂੰ
ਇਸ ਕਰਕੇ ਇਸ ਐਡਿਕਸ਼ਨ ਤੋਂ ਬਚਣ ਦੇ ਲਈ ਅੱਜ ਆਪਾਂ ਇਹਨਾਂ ਕੁਝ ਗੱਲਾਂ ਦੇ ਉੱਪਰ ਚਰਚਾ ਕਰਨੀ ਆ, ਕਿਉਂਕਿ ਮੋਬਾਈਲ ਐਡਿਕਸ਼ਨ ਨੇ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਉਸ ਜਨਰੇਸ਼ਨ ਨੂੰ Mute ਕਰ ਦਿੱਤਾ।
ਹੂੰ
ਮੈਂ Mute ਸ਼ਬਦ ਕਿਉਂ ਯੂਜ਼ ਕਰ ਰਿਹਾ?
ਹੂੰ
ਬਹੁਤ ਪਿਛਲਿਆਂ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਸੱਥਾਂ ਦੇ ਵਿੱਚ ਮੇਲੇ ਲੱਗਦੇ ਹੁੰਦੇ ਸੀ, ਪਰਿਵਾਰ ਇਕੱਠੇ ਬੈਠ ਕੇ ਸ਼ਾਮ ਨੂੰ ਟੀਵੀ ਇੱਕ ਥਾਂ ਤੇ ਚੱਲਦਾ ਹੁੰਦਾ ਸੀ ਤੇ ਗੱਲਾਂ ਬਾਤਾਂ ਵੀ ਕਰਦੇ ਸੀ।
ਬਿਲਕੁਲ।
ਅੱਜ ਦੇ ਸਮੇਂ ਦੇ ਉੱਤੇ ਮੋਬਾਈਲ ਫੋਨ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਉਹਨਾਂ ਦੇ ਹੱਥ ਦੇ ਵਿੱਚ ਹੈ।
ਹੂੰ
ਆਪਣੇ ਆਪਣੇ ਕਮਰੇ ਦੇ ਵਿੱਚ ਮੋਬਾਈਲ ਫੋਨ ਲੈ ਕੇ ਸਾਰੇ ਵੜ ਜਾਂਦੇ ਆ। ਇਸ ਕਰਕੇ ਜਨਰੇਸ਼ਨ ਜਿਹੜੀ ਆ Mute ਹੋ ਗਈ।
ਹੂੰ
Mute ਹੋ ਗਈ ਮਤਲਬ ਉਹ ਟੈਕਸਟ ਭੇਜਣਾ ਚੰਗਾ ਲੱਗਦਾ ਉਹਨੂੰ, ਉਹਨੂੰ ਇਮੋਜੀ ਭੇਜਣੇ ਚੰਗੇ ਲੱਗਦੇ ਆ, ਉਹਨੂੰ ਰੀਲ ਸ਼ੇਅਰ ਕਰਨੀ ਚੰਗੀ ਲੱਗਦੀ ਆ।
ਕਿਸੇ ਨਾਲ ਗੱਲ ਕਰਨਾ ਸ਼ਾਇਦ। ਹੂੰ
ਮਤਲਬ ਇੱਕ ਕਮਰੇ ਦੇ ਵਿੱਚੋਂ ਦੂਸਰੇ ਕਮਰੇ ਦੇ ਵਿੱਚ ਆਪਣੇ ਪੇਰੈਂਟਸ ਨੂੰ, ਆਪਣੇ ਬੱਚੇ ਨੂੰ ਮਾਂ ਜਾਂ ਬਾਪ ਰੀਲ ਭੇਜ ਰਿਹਾ, ਉਹਦੇ ਨਾਲ ਬੈਠ ਕੇ ਟਾਈਮ ਨਹੀਂ ਸਪੈਂਡ ਕਰ ਰਿਹਾ।
ਹੂੰ ਹੂੰ
ਇਸ ਕਰਕੇ ਜਨਰੇਸ਼ਨ Mute ਹੋ ਗਈ ਆ। ਜਨਰੇਸ਼ਨ ਚੁੱਪ ਕਰਕੇ ਬਸ ਫੋਨ ਚਲਾਈ ਜਾ ਰਹੀ, Mute ਹੋ ਗਈ ਆ।
ਹੂੰ
ਉਹਦੇ ਕੋਲੋਂ ਇਹ ਚੀਜ਼ ਮਿਸ ਹੋ ਚੁੱਕੀ ਆ ਔਰ ਇਹ ਐਡਿਕਸ਼ਨ ਜਿਹੜੀ ਆ ਆਉਣ ਵਾਲੇ ਟਾਈਮ ਦੇ ਉੱਤੇ ਤੁਸੀਂ ਮਹਿਸੂਸ ਕਰੋਗੇ
ਹੂੰ
ਕਿ ਸਾਡੀਆਂ ਪੀੜ੍ਹੀਆਂ ਨੂੰ ਤਬਾਹ ਕਰ ਦੇਗੀ।
ਹੂੰ ਅੱਛਾ, ਮੋਬਾਈਲ ਫੋਨ ਦੀ ਵਰਤੋਂ ਦੀ ਗੱਲ ਹੋ ਰਹੀ ਹੈ ਤੇ ਮੋਬਾਈਲ ਫੋਨ ਇੱਕ ਸੰਪਰਕ ਦਾ ਸਾਧਨ ਸੀ, ਬਣਾਇਆ ਗਿਆ ਕਿ ਸੰਪਰਕ ਹੋ ਸਕੇ, ਉਹਦਾ ਸਾਧਨ ਮੋਬਾਈਲ ਫੋਨ ਸੀ, ਤੇ ਅੱਜ ਇਸ ਚੀਜ਼ ਤੋਂ ਬਿਨਾਂ ਤੁਸੀਂ ਕਹਿ ਲਓ ਇਹ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਕੇ ਰਹਿ ਗਿਆ ਹੈ।
ਹੂੰ ਦੇਖੋ, ਆਸਟ੍ਰੇਲੀਆ ਦੇ ਵਿੱਚ ਇੱਕ ਕਾਨੂੰਨ ਬਣਾਇਆ ਆਸਟ੍ਰੇਲੀਆ ਦੀ ਸਰਕਾਰ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਮੇਬੀ ਸ਼ਾਇਦ ਨਵੰਬਰ ਦੇ ਵਿੱਚ, ਮੈਂ ਐਗਜ਼ੈਕਟ ਮੈਨੂੰ ਯਾਦ ਨਹੀਂ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਉਹਨਾਂ ਨੇ ਕਾਨੂੰਨ ਬਣਾਇਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਸੋਸ਼ਲ ਮੀਡੀਆ ਯੂਜ਼ ਨਹੀਂ ਕਰਨਗੇ, ਮੋਬਾਈਲ ਫੋਨ ਯੂਜ਼ ਨਹੀਂ ਕਰਨਗੇ।
ਹੂੰ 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 ਹੂੰ
ਜੇ ਉਹ ਯੂਜ਼ ਕਰਦੇ ਨੇ ਤੇ ਉਹਦਾ ਉਹਦਾ ਖਾਮਿਆਜਾ ਭੁਗਤਣਾ ਪਏਗਾ। ਸ਼ਾਇਦ ਪੰਜ ਸੌ ਮਿਲੀਅਨ ਡਾਲਰ ਜਿਹੜੇ ਆ ਉਹ ਮਤਲਬ ਜੁਰਮਾਨਾ ਲੱਗੇਗਾ ਪੇਰੈਂਟਸ ਦੇ ਉੱਪਰ, ਸਜ਼ਾ ਦਾ ਪ੍ਰਾਵਧਾਨ ਉਹਨਾਂ ਨੇ ਰੱਖਿਆ। ਮਤਲਬ ਜੇ ਅਸੀਂ ਆਪਣੀਆਂ ਪੀੜ੍ਹੀਆਂ ਨੂੰ ਬਚਾਉਣਾ, ਆਸਟ੍ਰੇਲੀਆ ਸ਼ਾਇਦ ਇਹ ਸਮਝ ਚੁੱਕਾ ਹੈ ਕਿ ਜੇ ਅਸੀਂ ਆਪਣੀ ਜਨਰੇਸ਼ਨ ਨੂੰ ਇਸ ਚੀਜ਼ ਤੋਂ ਨਹੀਂ ਬਚਾਇਆ।
ਹੂੰ ਅੱਛਾ।
ਤੁਸੀਂ ਐਪਲ ਦੇ ਜਿਹੜੇ ਮਾਲਕ ਸੀ, ਮਾਲਕ ਹੈ, ਉਹਨਾਂ ਨੇ ਆਪ ਖੁਦ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਆਪਣੇ ਬੱਚੇ ਨੂੰ ਪਲੱਸ ਟੂ ਤੋਂ ਬਾਅਦ ਮੋਬਾਈਲ ਫੋਨ ਦਿੱਤਾ, ਪਲੱਸ ਟੂ ਤੋਂ ਪਹਿਲਾਂ ਮੈਨੂੰ ਮੋਬਾਈਲ ਫੋਨ ਨਹੀਂ ਦਿੱਤਾ।
ਕਿਉਂਕਿ ਉਹ ਕਿਤੇ ਨਾ ਕਿਤੇ ਕਹਿ ਸਕਦੇ ਕਿ ਉਹ ਦੇਸ਼ ਸਮਝ ਚੁੱਕੇ ਆ ਕਿ ਆਉਣ ਵਾਲਾ ਜਿਹੜਾ ਅ, ਜ਼ਮਾਨਾ ਹੋਏਗਾ ਜਾਂ ਆਉਣ ਵਾਲੀ ਪੀੜ੍ਹੀ ਹੋਊਗੀ, ਕਿਤੇ ਨਾ ਕਿਤੇ ਇਸ ਚੀਜ਼ ਦੇ ਨਾਲ ਨਸ਼ਟ, ਖਤਮ ਹੀ, ਅੰਦਰ ਹੀ ਅੰਦਰ ਖਤਮ ਹੁੰਦੀ ਜਾ ਰਹੀ ਹੈ।
ਅੰਦਰ ਹੀ ਅੰਦਰ ਖਤਮ ਹੋਏਗੀ। ਮਤਲਬ ਇੱਕ ਅਮਰੀਕਾ ਦੇ ਵਿੱਚ ਕੁਝ ਬੱਚਿਆਂ ਦਾ ਗਰੁੱਪ ਸੀ, ਉਹਨਾਂ ਬੱਚਿਆਂ ਨੇ ਇੱਕ ਇਹ ਚੀਜ਼ ਮਹਿਸੂਸ ਕੀਤੀ ਕਿ ਅਸੀਂ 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 ਸ਼ਾਇਦ ਡਿਪਰੈਸ਼ਨ ਦੇ ਵੱਲ ਜਾ ਰਹੇ ਹਾਂ, ਅਸੀਂ ਸਾਨੂੰ ਐਂਜ਼ਾਈਟੀ ਹੋਣੀ ਸ਼ੁਰੂ ਹੋ ਗਈ, ਅਸੀਂ ਕੰਪੈਰੀਜ਼ਨ ਦੀ ਦੁਨੀਆ ਦੇ ਵਿੱਚ ਚਲੇ ਗਏ।
ਹੂੰ ਹੂੰ
ਕੰਪੈਰੀਜ਼ਨ ਮੀਨਸ ਕਿ ਮੇਰੇ ਦੋਸਤ ਨੇ ਇੱਕ ਇੱਕ ਟ੍ਰੈਂਡ ਦੇ ਵਿੱਚ ਰੀਲ ਬਣਾਈ, ਮੈਂ ਵੀ ਉਹਨੂੰ ਬਣਾਵਾਂ, ਉਹ ਟ੍ਰੈਂਡ ਚੱਲਦਾ ਪਿਆ। ਫੋਰ ਐਗਜ਼ਾਮਪਲ ਗਿਬਲੀ ਆਇਆ, ਗਿਬਲੀ ਦੇ ਵਿੱਚ ਸਾਰਿਆਂ ਨੇ ਫੋਟੋਆਂ ਪਾਣੀਆਂ ਸ਼ੁਰੂ ਕੀਤੀਆਂ, ਗਿਬਲੀ ਟ੍ਰੈਂਡ ਚੱਲਿਆ।
ਹੂੰ ਹੂੰ
ਹੁਣ ਕੰਪੈਰੀਜ਼ਨ ਦੀ ਲੜਾਈ ਚੱਲ ਪਈ ਸੋਸ਼ਲ ਮੀਡੀਆ ਦੇ ਉੱਪਰ। ਉਹ ਤੁਹਾਨੂੰ ਨਹੀਂ ਪਤਾ ਹੋਣ ਦੇ ਬਾਵਜੂਦ ਵੀ ਤੁਸੀਂ ਅਟਰੈਕਟ ਹੋ ਗਏ ਉਹਦੇ ਵੱਲ ਕਿ ਯਾਰ ਗਿਬਲੀ ਦੇ ਵਿੱਚ ਫੋਟੋਆਂ ਪਾ ਰਹੇ ਸਾਰੇ, ਮੈਂ ਕਿਉਂ ਨਾ। ਉਹ ਕੰਪੈਰੀਜ਼ਨ ਦੀ ਲੜਾਈ ਚੱਲ ਪਈ, ਮੇਰੇ ਸੋਸ਼ਲ ਮੀਡੀਆ ਦੇ ਉੱਪਰ ਵੀ ਮੇਰੀ ਉਹ ਉੱਦਾਂ ਦੀ ਚੀਜ਼ ਹੋਣੀ ਚਾਹੀਦੀ ਆ। ਕੰਪੈਰੀਜ਼ਨ, ਐਂਜ਼ਾਈਟੀ, ਫਿਰ ਡਿਪਰੈਸ਼ਨ, ਮਤਲਬ ਇੱਧਰ ਨੂੰ ਤੁਸੀਂ ਵਧਦੇ ਜਾਂਦੇ ਹੋ। ਔਰ ਇਸ ਕਰਕੇ ਉਹਨਾਂ ਗਰੁੱਪ ਨੇ ਇਹ ਡਿਸਾਈਡ ਕੀਤਾ ਕਿ ਅਸੀਂ ਆਪਣੇ ਮੋਬਾਈਲ ਫੋਨ ਜਿਹੜੇ ਆ ਉਹਨਾਂ ਨੂੰ ਡਿਸਟਰੋਏ ਕੀਤਾ।
ਹੂੰ
ਉਹਨਾਂ ਨੇ ਕੀਪੈਡ ਵਾਲੇ ਫੋਨ ਜਿਹੜੇ ਸੀ ਉਹ ਯੂਜ਼ ਕੀਤੇ ਕਿ ਸਿਰਫ ਸਾਡਾ ਪੇਰੈਂਟਸ ਦੇ ਨਾਲ ਸੰਪਰਕ ਹੋ ਸਕੇ।
ਹੂੰ
ਔਰ ਉਹਨਾਂ ਬੱਚਿਆਂ ਨੇ ਇੱਕ ਦੋ ਮਹੀਨੇ ਬਾਅਦ ਇਹ ਮਹਿਸੂਸ ਕੀਤਾ ਕਿ ਸਾਡੀ ਸਾਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਇਹਨੇ।
ਰਿਲੀਫ ਮਹਿਸੂਸ ਵੱਡਾ।
ਮਤਲਬ ਉਹਨਾਂ ਨੇ ਫੇਸ ਟੂ ਫੇਸ ਗੱਲ ਕਰਨੀ ਸ਼ੁਰੂ ਕੀਤੀ, ਮੋਬਾਈਲ ਫੋਨ ਨੂੰ ਦੂਰ ਕੀਤਾ, ਸੋਸ਼ਲ ਮੀਡੀਆ ਨੂੰ ਦੂਰ ਕੀਤਾ।
ਹੂੰ
ਸਹੀ ਮਾਇਨੇ 'ਚ ਮੋਬਾਈਲ ਨਹੀਂ ਦੂਰ ਕੀਤਾ, ਮੋਬਾਈਲ ਤਾਂ ਕੀ ਕੀਪੈਡ ਵਾਲਾ ਉਹਨਾਂ ਦੇ ਹੱਥ ਦੇ ਵਿੱਚ ਹੀ ਸੀ, ਮੋਬਾਈਲ ਸੰਪਰਕ ਦਾ ਸਾਧਨ ਸੀ, ਉਹਨਾਂ ਨੇ ਮੋਬਾਈਲ ਆਪਣੇ ਕੋਲ ਰੱਖਿਆ, ਬਟ ਸੋਸ਼ਲ ਮੀਡੀਆ ਨੂੰ ਉਹਨਾਂ ਨੇ ਆਪਣੇ ਤੋਂ ਦੂਰ ਕੀਤਾ।
ਹੂੰ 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 ਅੱਛਾ, ਮੋਬਾਇਲ
ਔਰ ਉਹਨਾਂ ਨੇ ਇੱਕ ਦੋ ਮਹੀਨੇ ਦੇ ਵਿੱਚ ਆਪਣੇ ਵਿੱਚ ਚੇਂਜ ਮਹਿਸੂਸ ਕੀਤਾ ਔਰ ਉਹਨਾਂ ਨੇ ਕਿਹਾ ਕਿ ਸਾਡੀ ਦੁਨੀਆ ਹੀ ਬਦਲ ਗਈ ਇਹਦੇ ਨਾਲ।
ਥੋੜ੍ਹੀ ਜਿਹੀ ਇਸ ਚੀਜ਼ 'ਤੇ ਝਾਤ ਪਾਵਾਂਗੇ। ਮੋਬਾਇਲ ਫੋਨ ਦੀ ਜਿਹੜੀ ਵਰਤੋਂ ਵਿੱਚ ਉਹਨੂੰ ਲਿਆਂਦਾ ਗਿਆ ਸੀ, ਸੰਪਰਕ ਲਈ ਲਿਆਂਦਾ ਸੀ। ਬੇਸ਼ੱਕ ਅੱਜ ਅਸੀਂ ਵੀ ਸੰਪਰਕ ਕਰ ਰਹੇ ਹਾਂ, ਅਸੀਂ ਵੀ ਗੱਲਬਾਤ ਕਰ ਰਹੇ ਹਾਂ, ਪਰ ਸ਼ਾਇਦ ਦੂਰ ਦੇ ਸੰਪਰਕ ਲਈ ਉਸ ਚੀਜ਼ ਨੂੰ ਜਿਹੜਾ ਆ ਹੋਂਦ ਵਿੱਚ ਲਿਆਂਦਾ ਗਿਆ ਸੀ। ਪਰ ਅੱਜ ਤੁਸੀਂ ਦੇਖ ਲਓ ਕਿ ਇੱਕ ਕਮਰੇ 'ਚ ਬੈਠੇ ਹੋਏ ਆ ਜੀ ਜਾਂ ਇੱਕ ਫੈਮਿਲੀ ਬੈਠੀ ਹੋਈ ਆ, ਉਹ ਆਪਸ 'ਚ ਮੋਬਾਇਲ ਫੋਨਾਂ ਦੇ ਜ਼ਰੀਏ ਹੀ ਇੱਕ ਦੂਜੇ ਨੂੰ ਚੈਟ, ਟੈਕਸਟ ਦੇ ਜ਼ਰੀਏ ਹੀ ਗੱਲਬਾਤ ਕਰ ਰਹੀ ਹੈ।
ਬਿਲਕੁਲ,
ਮਤਲਬ ਉਸ ਚੀਜ਼ ਨੂੰ ਕਿੱਦਾਂ ਤੁਸੀਂ ਲੈਂਦੇ ਹੋ ਕਿ ਪਰਿਵਾਰ ਪਹਿਲਾਂ ਬੈਠਦਾ ਹੁੰਦਾ ਸੀ, ਆਪਸ 'ਚ ਅਸੀਂ ਫੇਸ ਟੂ ਫੇਸ ਇੱਕ ਦੂਜੇ ਨਾਲ ਬੋਲ ਕੇ ਗੱਲ ਕਰਦੇ ਹੁੰਦੇ ਸੀ। ਅੱਜ ਕੱਲ੍ਹ ਹਰ ਹਰ ਕਿਸੇ ਦੇ ਹੱਥ 'ਚ ਮੋਬਾਇਲ ਆ, ਚੁੱਪਚਾਪ ਇੱਕ ਦੂਜੇ ਨੂੰ ਟੈਕਸਟ ਕਰੀ ਜਾਂਦੇ ਪਏ ਆ, ਮੂੰਹੋਂ ਕੁਝ ਬੋਲਦੇ ਨਹੀਂ ਪਏ। ਉਹ ਚੀਜ਼ ਨੂੰ ਕਿਸ ਤਰ੍ਹਾਂ ਲੈਂਦੇ ਹੋ?
ਮੈਂ ਇਸੇ ਕਰਕੇ ਮੈਂ ਸ਼ਬਦ ਯੂਜ਼ ਕੀਤਾ ਨਾ, ਜਨਰੇਸ਼ਨ Mute ਹੋ ਗਈ, Mute ਹੋ ਗਈ।
Mute ਹੋ ਗਈ। ਹੂੰ
ਮਤਲਬ ਫੋਨ ਦੇ ਉੱਤੇ ਤੁਸੀਂ ਮੈਸੇਜ ਭੇਜਣਾ ਜ਼ਿਆਦਾ ਚੰਗਾ ਮਹਿਸੂਸ ਕਰਦੇ ਹੋ। ਆਪਣੇ ਪੇਰੈਂਟਸ ਨੂੰ ਕੋਈ ਤੁਸੀਂ ਹਾਸੇ ਵਾਲੀ ਗੱਲ ਸੁਣਾਉਣ ਦੀ ਬਜਾਏ ਤੁਸੀਂ ਉਹਨਾਂ ਨੂੰ ਰੀਲ ਭੇਜ ਕੇ, ਥਰਡ ਪਰਸਨ ਦੀ ਰੀਲ ਭੇਜ ਕੇ ਉਹਨਾਂ ਨੂੰ ਤੁਸੀਂ ਖੁਸ਼ ਕਰਨਾ ਚਾਹੁੰਦੇ ਹੋ। ਮਤਲਬ ਤੁਸੀਂ ਆਪ ਮੈਂਟਲੀ ਤੌਰ ਤੇ Mute ਹੋ ਚੁੱਕੇ ਹੋ, ਤੁਸੀਂ ਆਪ ਬੋਲਣਾ ਨਹੀਂ ਪਸੰਦ ਕਰ ਰਹੇ।
ਹੂੰ
ਤੁਸੀਂ ਰੀਲ ਭੇਜਣਾ, ਤੁਸੀਂ ਫੋਟੋ ਭੇਜਣੀ, ਤੁਸੀਂ ਕੋਈ Song ਭੇਜਣਾ, ਉਹ ਤੁਸੀਂ ਚੰਗਾ ਮਹਿਸੂਸ ਕਰ ਰਹੇ ਹੋ, ਪਰ ਤੁਸੀਂ ਆਪ Mute ਹੋ ਗਏ। ਸਾਨੂੰ ਇਹਦੇ ਤੋਂ ਬਾਹਰ ਨਿਕਲਣਾ ਪਏਗਾ। ਪੇਰੈਂਟਸ ਨੂੰ ਇਹਦੇ ਲਈ ਇੱਕ ਟਾਈਮ ਬਣਾਉਣਾ ਪਏਗਾ ਕਿ ਬੱਚਿਆਂ ਨੂੰ ਕਿੰਨਾ ਟਾਈਮ ਅਸੀਂ ਫੋਨ ਚਲਾਉਣ ਲਈ ਦੇਣਾ। ਦਿਓ, ਫੋਨ ਚਲਾਉਣ ਲਈ ਦਿਓ, ਪਰ ਕਿੰਨਾ ਟਾਈਮ ਅਸੀਂ ਉਹਨਾਂ ਨੂੰ ਫੋਨ ਚਲਾਉਣ ਲਈ ਦੇਣਾ, ਅਸੀਂ ਆਪ ਕਿੰਨੀ ਵਾਰੀ ਫੋਨ ਚਲਾਉਣਾ। ਮਤਲਬ ਸਾਡੇ ਫੋਨ ਦੀ ਤੁਸੀਂ ਸੈਟਿੰਗ ਦੇ ਵਿੱਚ ਜਾਓ, ਹਰੇਕ ਬੰਦਾ ਜਿਹੜਾ ਇਸ ਟਾਈਮ ਵੀਡੀਓ ਦੇਖ ਰਿਹਾ, ਫੋਨ ਦੀ ਸੈਟਿੰਗ ਦੇ ਵਿੱਚ ਜਾਓ, ਸੈਟਿੰਗ ਦੇ ਵਿੱਚ ਜਾ ਕੇ ਸਕਰੀਨ ਟਾਈਮ ਕਰਕੇ ਤੁਸੀਂ ਸੈਟਿੰਗ ਦੇ ਵਿੱਚ ਜਾਣਾ, ਜਦੋਂ ਉੱਥੇ ਜਾ ਕੇ ਸਕਰੀਨ ਟਾਈਮ ਸਰਚ ਕਰੋ, ਸਕਰੀਨ ਟਾਈਮ ਨੂੰ ਤੁਸੀਂ ਔਨ ਕਰ ਦਿਓ। ਤੁਸੀਂ ਸ਼ਾਮ ਨੂੰ ਰੋਜ਼ ਇਹ ਮਹਿਸੂਸ ਕਰੋਗੇ, ਸ਼ਾਮ ਨੂੰ ਤੁਸੀਂ ਸਕਰੀਨ ਟਾਈਮ ਦੇ ਵਿੱਚ ਜਾਓ, ਉਹਨੇ ਤੁਹਾਨੂੰ ਦੱਸ ਦੇਣਾ ਕਿ ਤੁਸੀਂ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੀ ਵਾਰੀ ਆਪਣੀ ਸਕਰੀਨ ਨੂੰ ਅਨਲੌਕ ਕੀਤਾ, ਮਤਲਬ ਕਿੰਨੀ ਵਾਰੀ ਤੁਸੀਂ ਬਾਰ-ਬਾਰ ਆਪਣੀ ਸਕਰੀਨ ਨੂੰ ਖੋਲ੍ਹਿਆ, ਕਿੰਨੀ ਵਾਰੀ ਤੁਸੀਂ ਕਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਗਏ।
ਹੂੰ
ਇਸ ਚੀਜ਼ ਨੂੰ ਰੋਜ਼ ਵਾਚ ਕਰਨਾ ਸ਼ੁਰੂ ਕਰੋ। ਹੌਲੀ ਹੌਲੀ ਕਰਕੇ ਰੋਜ਼ ਸ਼ਾਮ ਨੂੰ ਆਪਣੀ ਇਸ ਐਡਿਕਸ਼ਨ ਨੂੰ ਘਟਾਉਣ ਦੀ ਕੋਸ਼ਿਸ਼ ਕਰੋ।
ਹੂੰ
ਮੈਂ ਕੱਲ੍ਹ ਪੰਜਾਹ ਵਾਰੀ ਫੋਨ ਅਨਲੌਕ ਕੀਤਾ, ਹੁਣ ਮੈਂ ਕੱਲ੍ਹ ਨੂੰ ਮੈਂ ਟਾਰਗੇਟ ਰੱਖ ਲਾਂ ਕਿ ਮੈਂ ਚਾਲੀ ਵਾਰ ਕਰਨਾ। ਚਾਲੀ ਫੋਨ ਨਹੀਂ ਆਏ ਹੁੰਦੇ ਬੰਦੇ ਨੂੰ, ਫੋਨ ਬੰਦੇ ਨੂੰ ਦਿਹਾੜੀ ਦੇ ਵਿੱਚ ਪੰਜ ਸੱਤ ਹੀ ਆਉਂਦੇ, ਜੋ ਕੋਈ ਜਿਹਦਾ ਜ਼ਿਆਦਾ ਕੰਮ ਹੋਵੇ ਪੰਦਰਾਂ ਵੀਹ ਫੋਨ ਆ ਜਾਣਗੇ।
ਬਿਲਕੁਲ। ਹੂੰ
ਪਰ ਮੈਂ ਜੇ ਸਕਰੀਨ ਪੰਜਾਹ ਵਾਰ ਅਨਲੌਕ ਕੀਤੀ ਆਪਣੀ, ਇਹਦਾ ਮਤਲਬ ਮੈਂ ਨੋਟੀਫਿਕੇਸ਼ਨ ਦੇ ਉੱਤੇ ਟਿਕ ਨੋਟੀਫਿਕੇਸ਼ਨ ਵੱਜੀ, ਮੈਂ ਗਿਆ ਉਹਦੇ ਤੇ, ਮੈਂ ਨਾਲ ਹੀ ਫਿਰ ਉਹਨੂੰ ਅਨਲੌਕ ਕੀਤਾ।
ਹੂੰ ਹੂੰ ਨਾਲ ਹੀ ਫਟਾਫਟ ਫਟਾਫਟ ਫੋਨ ਚੈੱਕ ਕੀਤਾ।
ਅੱਛਾ, ਤੁਸੀਂ ਨੋਟੀਫਿਕੇਸ਼ਨ ਦੀ ਗੱਲ ਕਰ ਰਹੇ ਹੋ। ਮੈਂ ਬਹੁਤ ਸਾਰੇ ਇੱਦਾਂ ਦੇ ਕੇਸਿਸ ਵੀ ਦੇਖੇ ਆ ਕਿ ਬੰਦੇ ਦੇ ਹੱਥ 'ਚ ਮੋਬਾਈਲ ਹੈ ਚਾਹੇ ਨਹੀਂ ਹੈ, ਪਰ ਉਹਨੂੰ ਬਾਰ-ਬਾਰ ਫੋਨ ਨੂੰ ਚੱਕ ਕੇ ਜਾਂ ਫੋਨ ਨੂੰ ਬਿਨਾਂ ਨੋਟੀਫਿਕੇਸ਼ਨ ਦੇ ਚੈੱਕ ਕਰਨ ਦੀ ਆਦਤ ਆ ਕਿ ਕੁਛ ਟੈਕਸਟ ਤਾਂ ਨਹੀਂ ਆਇਆ, ਕਿਸੇ ਨੇ ਕੋਈ ਮੈਸੇਜ ਤਾਂ ਨਹੀਂ ਕੀਤਾ, ਕੋਈ ਰਿਪਲਾਈ, ਹਾਲਾਂਕਿ ਕੋਈ ਮੈਸੇਜ ਜਾਂ ਰਿਪਲਾਈ ਨਹੀਂ ਹੁੰਦਾ, ਫਿਰ ਵੀ ਉਹਨੂੰ ਫੋਨ ਚੈੱਕ ਕਰਨ ਦੀ, ਸਕਰੋਲ ਕਰਨ ਦੀ ਆਦਤ ਪਈ ਹੋਈ ਆ।
ਹੂੰ ਦੇਖੋ, ਸਾਡੇ ਨਾ ਬ੍ਰੇਨ ਦੇ ਵਿੱਚ ਇੱਕ ਕੈਮੀਕਲ ਬਣਦਾ, ਉਹਨੂੰ ਬੋਲਦੇ ਡੋਪਾਮਾਈਨ।
ਹੂੰ
ਡੋਪਾਮਾਈਨ ਜਿਹੜਾ ਕੈਮੀਕਲ ਹੁੰਦਾ ਨਾ, ਡੋਪਾਮਾਈਨ ਲੂਪ ਬੋਲਦੇ ਇਹਨੂੰ। ਜਦੋਂ ਸਾਡੇ ਫੋਨ ਦੀ ਨੋਟੀਫਿਕੇਸ਼ਨ ਵੱਜਦੀ ਆ ਨਾ, ਸਾਡਾ ਬ੍ਰੇਨ ਦਾ ਜਿਹੜਾ ਡੋਪਾਮਾਈਨ ਆ ਨਾ, ਉਹ ਰਿਲੀਜ਼ ਕਰਦਾ, ਬ੍ਰੇਨ ਡੋਪਾਮਾਈਨ ਰਿਲੀਜ਼ ਕਰਦਾ ਵੀ ਕੁਝ ਆਇਆ ਤੁਹਾਨੂੰ।
ਹੂੰ ਹੂੰ
ਹਰੇਕ ਬੰਦੇ ਡੋਪਾਮਾਈਨ ਜਦੋਂ ਰਿਲੀਜ਼ ਹੁੰਦਾ ਨਾ, ਖੁਸ਼ੀ, ਸੰਤੋਸ਼ ਜਾਂ ਤੁਸੀਂ ਕਹੋ ਕਿ ਮੋਟੀਵੇਸ਼ਨ, ਉਹਨੂੰ ਇਦਾਂ ਲੱਗਦਾ ਕਿ ਹੁਣ ਜਿਹੜੀ ਚੀਜ਼ ਆਈ ਆ ਨਾ, ਉਹ ਮੈਨੂੰ ਖੁਸ਼ੀ ਦੇਵੇਗੀ, ਮੈਨੂੰ ਨੋਟੀਫਿਕੇਸ਼ਨ ਵੱਜਾ, ਹੁਣ ਮੈਨੂੰ ਕੁਝ ਆਇਆ, ਮੇਰੇ ਕਿਸੇ ਮੇਰੇ ਹਾਂ ਮੇਰੇ ਕਿਸੇ ਖਾਸ ਬੰਦੇ ਦਾ ਕੁਝ ਮੈਨੂੰ ਮੈਸੇਜ ਆਇਆ,
ਹੂੰ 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 ਕਿਉਰਿਓਸਿਟੀ ਹੋ ਜਾਂਦੀ ਉਸ ਚੀਜ਼ ਦੀ। ਹੂੰ
ਜਾਂ ਉਹਨੂੰ ਲੱਗਦਾ ਕਿ ਮੈਨੂੰ ਕੋਈ ਵਧੀਆ ਚੀਜ਼ ਕਿਸੇ ਨੇ ਭੇਜੀ ਹੋਣੀ ਆ, ਜਾਂ ਮੈਨੂੰ ਹਾਸਾ ਆਊਗਾ ਜਾਂ ਮੈਨੂੰ ਮੋਟੀਵੇਟ ਕਰੇਗੀ।
ਹੂੰ
ਉਹ ਜਦੋਂ ਡੋਪਾਮਾਈਨ ਬਣਦਾ ਤੁਹਾਡੇ ਬ੍ਰੇਨ ਦੇ ਵਿੱਚ, ਉਹ ਡੋਪਾਮਾਈਨ ਬਣਨ ਦੇ ਨਾਲ ਤੁਸੀਂ ਉਹਨੂੰ ਨੋਟੀਫਿਕੇਸ਼ਨ ਨੂੰ ਬਾਰ-ਬਾਰ ਜਾ ਕੇ ਤੁਸੀਂ ਖੋਲ੍ਹਦੇ ਹੋ। ਕਈ ਵਾਰੀ ਇਦਾਂ ਹੁੰਦਾ ਨੋਟੀਫਿਕੇਸ਼ਨ ਨਹੀਂ ਵੀ ਆਈ, ਫਿਰ ਵੀ ਤੁਸੀਂ ਦੇਖਣ ਜਾਂਦੇ ਬਾਰ-ਬਾਰ, ਵੈਸੇ ਦੇਖ ਕੇ ਤੁਸੀਂ ਰੱਖ ਦਿੰਦੇ ਜੋ ਤੁਹਾਡਾ ਸਵਾਲ ਹੀ ਸੀ।
ਬਿਲਕੁਲ।
ਉਹ ਜਿਹੜਾ ਡੋਪਾਮਾਈਨ ਹੈ, ਉਹ ਹੌਲੀ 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 ਖੁਸ਼ੀ ਦੇਣੀ ਸ਼ੁਰੂ ਕਰਦਾ।
ਹੂੰ
ਖੁਸ਼ੀ ਤੋਂ ਬਾਅਦ ਉਹ ਤੁਹਾਡੀ ਹੈਬਿਟ ਬਣ ਜਾਂਦਾ।
ਹੂੰ
ਹੈਬਿਟ ਤੋਂ ਬਾਅਦ ਉਹ ਕਦੋਂ ਤੁਹਾਡਾ ਡਿਪਰੈਸ਼ਨ ਬਣ ਜਾਂਦਾ, ਕਦੋਂ ਤੁਹਾਡੀ ਐਂਜ਼ਾਈਟੀ ਉਹਦੇ ਨਾਲ ਸ਼ੁਰੂ ਹੋ ਜਾਂਦੀ ਆ, ਉਹ ਤੁਸੀਂ ਮਹਿਸੂਸ ਨਹੀਂ ਕਰਦੇ।
ਉਸ ਚੀਜ਼ ਦਾ ਆਪਣੇ ਆਪ ਨਾਲ।
ਹੌਲੀ ਹੌਲੀ ਕੀ ਹੁੰਦਾ ਕਿ ਤੁਹਾਡੇ ਬ੍ਰੇਨ ਦਾ ਜਿਹੜਾ ਡੋਪਾਮਾਈਨ ਆ,
ਹੂੰ
ਉਹ ਬਣਨ ਦੇ ਨਾਲ, ਉਹ ਨਹੀਂ ਬਣਨ ਦੇ ਨਾਲ, ਮਤਲਬ ਜਦੋਂ ਤੁਸੀਂ ਬਹੁਤ ਜ਼ਿਆਦਾ ਉਹਦੇ ਉਹਦੀ ਤੁਹਾਨੂੰ ਆਦਤ ਪੈ ਗਈ, ਤੁਸੀਂ ਉਹਦੀ ਐਡਿਕਟ ਹੋ ਗਏ ਉਹਦੇ ਸਕਰੀਨ ਨੂੰ ਬਾਰ-ਬਾਰ ਦੇਖਣ ਦੇ, ਉਸ ਤੋਂ ਬਾਅਦ ਕੀ ਹੁੰਦਾ, ਤੁਹਾਡੇ ਅੰਦਰ ਇੱਕ ਚਿੜਚਿੜਾਪਨ ਆ ਜਾਂਦਾ, ਤੁਸੀਂ ਐਂਜ਼ਾਈਟੀ ਫੀਲ ਕਰਨੀ ਸ਼ੁਰੂ ਕਰ ਦਿੰਦੇ ਆ।
ਹੂੰ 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 ਹੂੰ
ਫਿਰ ਤੁਸੀਂ ਉਹਦੇ ਐਡਿਕਟ ਹੋ ਚੁੱਕੇ ਹੁੰਦੇ ਆ, ਪਰ ਤੁਹਾਨੂੰ ਇਹ ਪਤਾ ਨਹੀਂ ਹੁੰਦਾ ਕਿ ਤੁਸੀਂ ਸਕਰੀਨ ਦੇ ਐਡਿਕਟ ਹੋ ਚੁੱਕੇ ਆ। ਔਰ ਉਹ ਡੋਪਾਮਾਈਨ ਜਿਹੜਾ ਆ, ਜਦੋਂ ਹੌਲੀ ਹੌਲੀ ਰਿਲੀਜ਼ ਹੁੰਦੇ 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 ਉਹ ਇਸ ਸਟੇਜ ਤੱਕ ਪਹੁੰਚ ਜਾਂਦਾ ਕਿ ਫਿਰ ਤੁਸੀਂ ਬਿਨਾਂ ਨੋਟੀਫਿਕੇਸ਼ਨ ਦੇ ਵੀ ਤੁਸੀਂ ਫੋਨ ਨੂੰ ਚੱਕਦੇ ਆ ਔਰ ਤੁਸੀਂ ਉਹਦੇ ਵਿੱਚ ਲੱਭਣ ਦੀ ਕੋਸ਼ਿਸ਼ ਕੋਸ਼ਿਸ਼ ਕਰਨ ਲੱਗ ਪੈਂਦੇ ਆ। ਉਹ ਫਿਰ ਤੁਹਾਨੂੰ ਇਸ ਵੱਲ ਨੂੰ, ਐਂਜ਼ਾਈਟੀ, ਡਿਪਰੈਸ਼ਨ ਵੱਲ ਨੂੰ ਇਹ ਚੀਜ਼ ਜਿਹੜੀ ਲੈ ਕੇ ਜਾਂਦੀ ਆ। ਮਤਲਬ ਤੁਹਾਡੀ ਬਾਰ-ਬਾਰ ਸਕਰੀਨ ਨੂੰ ਦੇਖਣਾ, ਨੋਟੀਫਿਕੇਸ਼ਨ ਦੇ ਉੱਤੇ ਤੁਹਾਡਾ ਵਰਕ ਕਰਨਾ, ਨੋਟੀਫਿਕੇਸ਼ਨ ਦੇ ਉੱਪਰ ਚੱਲਣਾ, ਤੁਹਾਨੂੰ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਆ ਉਹਨਾਂ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ।
ਹੂੰ
ਇਸ ਕਰਕੇ ਅਸੀਂ ਅੱਜ ਖਾਸ ਗੱਲ ਉਸ ਟੂਲ ਦੀ ਕਰ ਰਹੇ ਹਾਂ, ਮੋਬਾਈਲ ਦੀ, Mobile Addiction ਦੀ।
ਹੂੰ
ਜੇ ਸਾਰੀਆਂ ਚੀਜ਼ਾਂ ਤੋਂ ਬਚਣਾ ਤੇ ਸਭ ਤੋਂ ਪਹਿਲਾਂ ਸਾਨੂੰ ਮੋਬਾਈਲ ਦਾ ਸਕਰੀਨ ਟਾਈਮ ਘਟਾਉਣਾ ਪਏਗਾ ਆਪਣਾ, ਔਰ ਨੋਟੀਫਿਕੇਸ਼ਨ ਨੂੰ।
ਹੂੰ
ਜੇ ਤੁਸੀਂ ਡੋਪਾਮਾਈਨ ਵਾਲੀ ਆ ਬਿਮਾਰੀ ਤੋਂ ਬਚਣਾ ਆ ਔਰ ਜੇ ਤੁਸੀਂ ਐਂਜ਼ਾਈਟੀ ਤੋਂ ਬਚਣਾ ਚਾਹੁੰਦੇ, ਡਿਪਰੈਸ਼ਨ ਤੋਂ ਬਚਣਾ ਚਾਹੁੰਦੇ, ਸਭ ਤੋਂ ਪਹਿਲਾਂ ਜੇ ਤੁਹਾਡੇ ਨਾਲ ਕੁਝ ਹੋ ਰਿਹਾ, ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ, ਸਭ ਤੋਂ ਪਹਿਲਾਂ ਜਾ ਕੇ ਆਪਣੇ ਸਾਰੀਆਂ ਐਪਸ ਦੀ ਨੋਟੀਫਿਕੇਸ਼ਨ ਬੰਦ ਕਰ ਦਿਓ ਅੱਜ ਹੀ।
ਹੂੰ ਹੂੰ
ਸਕਰੀਨ ਟਾਈਮ ਨੂੰ ਹੌਲੀ ਹੌਲੀ ਘੱਟ ਕਰੋ, ਆਪਣੇ ਟਾਈਮ ਸਕਰੀਨ ਟਾਈਮ ਘੱਟ ਕਰੋ ਔਰ ਫੋਨ ਦੀ ਕੋਸ਼ਿਸ਼ ਕਰੋ ਫੋਨ ਦੀ ਰਿੰਗ ਵੱਜਣ ਦੇ ਉੱਤੇ ਫੋਨ ਨੂੰ ਚੱਕੋ।
ਹੂੰ
ਟਾਈਮ ਬੰਨ੍ਹ ਲਓ ਦਿਹਾੜੀ ਦਾ ਵੀ ਮੈਂ ਸ਼ਾਮ ਨੂੰ ਜਦੋਂ ਆਫਿਸ ਤੋਂ ਘਰ ਜਾਣਾ, ਮੈਂ ਫਰੈਸ਼ ਹੋ ਕੇ ਦੋ ਘੰਟੇ ਮੈਂ ਫੋਨ ਚਲਾਉਣਾ, ਮੈਂ ਅੱਧਾ ਘੰਟਾ ਫੋਨ ਚਲਾਉਣਾ, ਉਹਨੂੰ ਫੋਨ ਨੂੰ ਚਲਾਓ। ਦੋ ਦੋ ਚਾਰ ਦਿਨਾਂ ਦੇ ਵਿੱਚ ਤੁਹਾਡੇ ਜਿਹੜੇ ਯਾਰ ਦੋਸਤ ਵੀ ਆ, ਜਿਨ੍ਹਾਂ ਦੇ ਨਾਲ ਤੁਸੀਂ ਗੱਲਬਾਤ ਕਰਦੇ ਆ, ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸਾਡਾ ਫਰੈਂਡ ਇੰਨੇ ਤੋਂ ਇੰਨੇ ਵਜੇ ਤੱਕ ਆਨਲਾਈਨ ਹੁੰਦਾ, ਉਸ ਤੋਂ ਬਾਅਦ ਉਹਨਾਂ ਨਾਲ ਗੱਲ ਨਹੀਂ ਹੋਣੀ।
ਅੱਛਾ।
ਉਹਨਾਂ ਨੇ ਵੀ ਜੇ ਜ਼ਰੂਰੀ ਤੁਹਾਡੇ ਨਾਲ ਕੋਈ ਗੱਲ ਕਰਨੀ, ਉਹਨਾਂ ਨੇ ਉਹ ਟਾਈਮ ਜਿਹੜਾ ਡਿਸਾਈਡ ਕਰ ਲੈਣਾ ਕਿ ਸਵੇਰੇ ਕੰਮ ਤੇ ਹੁੰਦੇ ਆ, ਸ਼ਾਮ ਨੂੰ ਆ ਕੇ ਦੋ ਘੰਟੇ ਉਹ ਆਨਲਾਈਨ ਹੁੰਦੇ। ਮਤਲਬ ਇਹ ਆਦਤ ਬਣ ਜਾਂਦੀ, ਆਦਤ ਬਣਾਉਣੀ ਔਖੀ ਨਹੀਂ, ਪਰ ਆਪਣੇ ਆਪ ਤੇ ਕੰਟਰੋਲ ਕਰਨਾ ਬਹੁਤ ਔਖਾ।
ਹੂੰ ਓਵਰਡੋਜ਼ ਕਿਸੇ ਵੀ ਚੀਜ਼ ਦੀ ਹੋਵੇ, ਉਹ ਮਾੜੀ ਹੁੰਦੀ ਆ।
ਮਾੜੀ।
ਅਸੀਂ ਹੁਣ ਮੋਬਾਇਲ ਦੀ ਗੱਲ ਕਰ ਰਹੇ ਹਾਂ, ਤੇ ਕੀ ਕਹਿ ਸਕਦੇ ਹਾਂ ਕਿ ਮੋਬਾਇਲ ਫੋਨ ਦੀ ਲੋੜ ਤੋਂ ਵੱਧ ਵਰਤੋਂ ਕਰਨ ਲਈ ਮਤਲਬ ਸੋਸ਼ਲ ਮੀਡੀਆ ਦਾ ਪ੍ਰੈਸ਼ਰ ਹੈ?
ਸੋਸ਼ਲ ਮੀਡੀਆ ਦਾ ਪ੍ਰੈਸ਼ਰ ਇਹੀ ਹੈ ਕਿ ਤੁਸੀਂ ਫਿਰ ਤੋਂ ਮੈਂ ਉਹੀ ਚੀਜ਼ ਕੰਪੈਰੀਜ਼ਨ, ਹਰੇਕ ਚੀਜ਼ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰਨਾ।
ਹੂੰ
ਜੀ ਛੋਟੀ ਜਿਹੀ ਤੁਸੀਂ ਮੂਵਮੈਂਟ, ਛੋਟੇ ਜਿਹੇ ਤੁਸੀਂ ਕੋਈ ਖੁਸ਼ੀ ਤੁਹਾਡੀ ਜੀਵਨ ਦੇ ਵਿੱਚ ਆਈ ਆ, ਤੁਹਾਨੂੰ ਲੱਗਦਾ ਕਿ ਉਹਨੂੰ ਜਲਦੀ ਤੋਂ ਜਲਦੀ ਮੈਂ ਸੋਸ਼ਲ ਮੀਡੀਆ ਤੇ ਪਾ ਕੇ ਪੰਜਾਹ ਬੰਦਿਆਂ ਨੂੰ ਦਿਖਾ ਦਾਂ।
ਹੂੰ
ਇਹ ਵੀ ਐਡਿਕਸ਼ਨ,
ਹੂੰ
ਇਹ ਵੀ ਐਡਿਕਸ਼ਨ ਆ ਕਿ ਤੁਹਾਡੀ ਲਾਈਫ ਦੇ ਵਿੱਚ ਛੋਟੀ ਜਿਹੀ ਚੀਜ਼ ਹੋ ਗਈ, ਤੁਸੀਂ ਕਹਿੰਦੇ ਕਿ ਮੈਂ ਤੁਹਾਡੇ ਮਾਈਂਡ ਦੇ ਵਿੱਚ ਸ਼ੇਅਰ ਕਰਦਾ।
ਤੁਸੀਂ ਸ਼ੇਅਰ ਕਰਦਾ। ਹੂੰ
ਤੁਹਾਡੇ ਮਾਈਂਡ 'ਚ ਹੁੰਦੇ ਪੰਜ ਸੱਤ ਬੰਦੇ ਆ ਜਿਨ੍ਹਾਂ ਨੂੰ ਤੁਸੀਂ ਦਿਖਾਉਣਾ ਚਾਹੁੰਦੇ ਆ।
ਹੂੰ
ਤੁਹਾਡਾ ਬਹੁਤ ਕੋਈ ਕਰੀਬੀ ਹੋ ਸਕਦਾ, ਤੁਹਾਡਾ ਫਰੈਂਡ ਸਰਕਲ ਹੋ ਸਕਦਾ, ਤੁਹਾਡੇ ਇੱਕ ਫੈਮਿਲੀ ਗਰੁੱਪ ਹੋ ਸਕਦਾ।
ਸ਼ੋਅ ਆਫ ਦੇ ਚੱਕਰਾਂ 'ਚ ਫਸ ਗਈ ਦੁਨੀਆ।
ਸ਼ੋਅ ਆਫ ਦੇ ਚੱਕਰ ਦੇ ਵਿੱਚ ਇਹ ਵੀ ਇੱਕ ਐਡਿਕਸ਼ਨ ਆ ਕਿ ਮੇਰੇ ਕੋਲ ਜਦੋਂ ਕੁਛ ਆ ਗਿਆ ਤੇ ਮੈਂ ਉਹਨੂੰ ਜਲਦੀ ਤੋਂ ਜਲਦੀ ਸੋਸ਼ਲ ਮੀਡੀਆ ਤੇ ਪਾ ਦਾਂ। ਇਹ ਐਡਿਕਸ਼ਨ ਆ ਇੱਕ। ਇਹੀ ਸਕਰੀਨ ਟਾਈਮ ਨੂੰ ਵੱਧ ਤੋਂ ਵੱਧ ਵਧਾਉਂਦੀ ਆ। ਫਿਰ ਜਦੋਂ ਤੁਸੀਂ ਉਸ ਚੀਜ਼ ਨੂੰ ਪਾ ਦਿੱਤਾ, ਫਿਰ ਤੁਸੀਂ ਬਾਰ-ਬਾਰ ਜਾ ਕੇ ਉਹਨੂੰ ਚੈੱਕ ਵੀ ਕਰਨਾ, ਦੇਖ ਕਿੰਨਿਆਂ ਨੇ ਲਿਆ ਹੈ, ਲਾਈਕ ਕਿੰਨੇ ਆ ਗਏ।
ਹੂੰ। ਅੱਛਾ, ਤੁਸੀਂ ਪੈ ਪੇਰੈਂਟਸ ਦੀ ਗੱਲ ਕੀਤੀ ਆ ਕਿ ਪੇਰੈਂਟਸ ਨਿਰਧਾਰਿਤ ਕਰਨ ਕਿ ਸਾਡੇ ਬੱਚਿਆਂ ਦਾ ਸਕਰੀਨ ਟਾਈਮ ਕਿੰਨਾ ਹੋਏਗਾ, ਕਿੰਨਾ ਟਾਈਮ ਅਸੀਂ ਉਹਨਾਂ ਦੇ ਅ, ਹੱਥ 'ਚ ਮੋਬਾਇਲ ਫੋਨ ਦੇਣਾ ਆ, ਤੇ ਪੇਰੈਂਟਸ ਤਾਂ ਖੁਦ ਉਹ ਇਸ ਚੀਜ਼ ਦੀ ਐਡਿਕਸ਼ਨ 'ਚ ਧਸਦੇ ਜਾ ਰਹੇ ਆ।
ਜਦ ਤੱਕ ਪੇਰੈਂਟਸ
ਬੱਚਿਆਂ ਨੂੰ ਅ, ਤੁਸੀਂ ਇੱਕ ਆਪਾਂ ਘਰ ਇੱਕ ਫੈਮਿਲੀ ਦੀ ਗੱਲ ਕਰਦੇ ਹਾਂ, ਇੱਕ ਮਾਂ ਨੂੰ ਪਤਾ ਹੈ ਕਿ ਉਹਨੇ ਕਿਚਨ ਦਾ ਕੰਮ ਕਰਨਾ ਹੈ, ਉਹਦਾ ਬੱਚਾ ਰੋ ਰਿਹਾ ਆ, ਘਰ 'ਚ ਹੋਰ ਕੋਈ ਉਸ ਬੱਚੇ ਨੂੰ ਸਾਂਭਣ ਵਾਲਾ ਨਹੀਂ ਹੈ। ਉਹ ਮਾਂ ਕੀ ਕਰਦੀ ਹੈ?
ਹੂੰ
ਆਪਣਾ ਫੋਨ ਹੈ ਜਿਹੜਾ ਬੱਚੇ ਨੂੰ ਦੇ ਦਿੰਦੀ ਹੈ। ਬੱਚਾ ਉਸ ਫੋਨ 'ਚ ਕੀ ਦੇਖ ਰਿਹਾ ਹੈ, ਕਿਹੜਾ ਕੰਟੈਂਟ ਉਹ ਕੰਜ਼ਿਊਮ ਕਰ ਰਿਹਾ ਹੈ, ਇਹ ਮਾਂ-ਬਾਪ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੇ। ਪਰ ਸਾਡੀ ਗੱਲ ਉਹ ਨਹੀਂ ਹੈ ਕਿ ਕੰਟੈਂਟ ਕਿਹੜਾ, ਇਹ 'ਤੇ ਸ਼ਾਇਦ ਇੱਕ ਇਹ ਅਲੱਗ ਵਿਸ਼ਾ ਆ, ਇਸ 'ਤੇ ਅਸੀਂ ਗੱਲ ਕਰਾਂਗੇ ਜਲਦੀ।
ਹੂੰ
ਪਰ ਗੱਲ ਇਹ ਹੈ ਕਿ ਉਹ ਮੋਬਾਇਲ ਉਹਨਾਂ ਦੇ ਬੱਚਿਆਂ ਦੇ, ਛੋਟੇ ਬੱਚਿਆਂ ਦੇ ਹੱਥ 'ਚ ਫੜਾ ਦਿੰਦੇ ਨੇ ਤੇ ਆਪ ਉਸ ਚੀਜ਼ ਤੋਂ ਵਿਹਲਾ ਹੋ ਕੇ ਆਪਣਾ ਹੋਰ ਕੰਮ ਸਵਾਰਨ ਲੱਗ ਜਾਂਦੇ ਨੇ।
ਦੇਖੋ, ਹੁਣ ਇਹ ਆਦਤ ਬੱਚਿਆਂ ਨੂੰ ਖੁਦ ਪਵਾਤੀ ਪੇਰੈਂਟਸ ਨੇ।
ਬਿਲਕੁਲ।
ਹੁਣ ਜੇ ਤੁਸੀਂ ਕਹੋਗੇ ਤੇ ਤੁਸੀਂ ਉਹਨਾਂ ਨੂੰ ਫੋਨ ਨਹੀਂ ਦੇਣਾ, ਤੁਸੀਂ ਇੱਦਾਂ ਹੋ ਹੀ ਨਹੀਂ ਸਕਦਾ।
ਹੂੰ ਬਿਲਕੁਲ।
ਬੱਚਾ ਬੈਠੇਗਾ ਹੀ ਨਹੀਂ, ਉਹ ਚਿੜਚਿੜਾ ਹੋ ਜਾਏਗਾ। ਉਹ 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 ਮਤਲਬ ਉਹਦੀ ਮਜਬੂਰੀ ਬਣ ਗਈ ਹੁਣ ਫੋਨ ਬੱਚੇ ਦੀ।
ਹੂੰ
ਤੁਸੀਂ ਜੇ ਫੋਨ ਨੂੰ ਦੇਣਾ ਵੀ ਆ, ਹੁਣ ਅਸੀਂ ਫੋਨ ਤੁਸੀਂ ਆਦਤ ਤਾਂ ਪਵਾ ਦਿੱਤੀ ਆ ਉਹਨਾਂ ਨੂੰ, ਹੌਲੀ ਹੌਲੀ ਕੋਸ਼ਿਸ਼ ਕਰੋ ਇਸ ਆਦਤ ਨੂੰ ਛੁਡਾਉਣ ਦੀ।
ਹੂੰ ਹੂੰ
ਉਹਨਾਂ ਨੂੰ ਖਿਡੌਣਿਆਂ ਵੱਲ ਲਾਓ, ਟੀ ਵੀ ਚਲਾ ਕੇ ਦੇ ਦਿਓ, ਕਮ ਸੇ ਕਮ ਟੀ ਵੀ ਤੋਂ ਬੱਚਾ ਦੂਰ ਤਾਂ ਬੈਠਾ ਨਾ। ਉਹਦੇ ਵਿੱਚ ਤੁਸੀਂ ਉਹਦੇ ਵਿੱਚ ਉਹਨੂੰ ਕੋਈ ਕਾਰਟੂਨ ਲਗਾ ਦਿਓ, ਕੋਈ ਕੋਈ ਚੀਜ਼ ਲਗਾ ਦਿਓ।
ਹੂੰ ਹੂੰ
ਫੋਨ ਤੋਂ ਪਹਿਲਾਂ ਉਹਨੂੰ ਛੁਡਾਓ, ਫੋਨ ਤੋਂ ਛੁਡਾ ਕੇ ਟੀ ਵੀ ਤੇ ਲੈ ਜਾਓ, ਟੀ ਵੀ ਤੋਂ ਬਾਅਦ ਫਿਰ ਤੋਂ ਉਹਨੂੰ ਖਿਡੌਣਿਆਂ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰੋ।
ਹੂੰ ਪਰ ਬਹੁਤ ਸਾਰੀਆਂ ਤੁਸੀਂ ਕਹਿ ਲਓ ਫੈਮਲੀਜ਼ ਵਿੱਚ ਇੱਦਾਂ ਵੀ ਦੇਖਿਆ ਜਾਂਦਾ ਹੈ ਕਿ ਪੇਰੈਂਟਸ ਕੋਸ਼ਿਸ਼ ਕਰਦੇ ਨੇ, ਕਿਉਂਕਿ ਪੇਰੈਂਟਸ ਅੱਜ ਕੱਲ੍ਹ ਦੇ ਬਹੁਤ ਜ਼ਿਆਦਾ ਇਸ ਚੀਜ਼ ਤੋਂ ਸਤਾਏ ਹੋਏ ਨੇ ਕਿ ਸਾਡਾ ਬੱਚਾ ਫੋਨ ਤੋਂ ਬਿਨਾਂ ਰੋਟੀ ਨਹੀਂ ਖਾਂਦਾ, ਸਾਡਾ ਬੱਚਾ ਫੋਨ ਤੋਂ ਬਿਨਾਂ ਟਿਕ ਕੇ ਨਹੀਂ ਬਹਿੰਦਾ ਹੈਗਾ।
ਹੂੰ
ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਬੱਚੇ ਦੀ ਜਿਹੜੀ ਸਕਰੀਨ ਟਾਈਮ ਆ ਜਾਂ ਫੋਨ ਆ, ਉਹਦੇ ਹੱਥ 'ਚ ਜ਼ਿਆਦਾ ਦੇਰ ਨਾ ਜਾਵੇ। ਅਸੀਂ ਇਹਦੇ ਲਈ ਕੀ ਕਰਦੇ ਹਾਂ ਕਿ ਬੱਚੇ ਨੂੰ ਟੀ ਵੀ ਲਗਾ ਕੇ ਦਿੰਦੇ ਹਾਂ, ਉੱਥੇ ਤੂੰ ਐਂਟਰਟੇਨਮੈਂਟ ਦਾ ਕੋਈ ਸਰੋਤ ਲੱਭ ਜਾਂ ਕੁਛ ਚੀਜ਼ਾਂ ਉਹ ਪਸੰਦ ਕਰੇ।
ਹੂੰ
ਪਰ ਉਹਨਾਂ ਦੀ ਕਮੀ, ਮਤਲਬ ਜਿਹੜੀ ਉਹਨਾਂ ਦੀ ਕੋਸ਼ਿਸ਼ ਆ, ਕਿੱਥੇ ਨਾਕਾਮ ਹੁੰਦੀ ਹੈ, ਕਿਉਂਕਿ ਉਹ ਆਪ ਬੱਚੇ ਨੂੰ ਟੀ ਵੀ ਦਾ ਹਵਾਲਾ ਦੇ ਕੇ ਖੁਦ ਫੋਨ 'ਤੇ ਹੁੰਦੇ ਨੇ।
ਕਹਿ ਕੇ ਆਪ ਫੋਨ।
ਬੱਚਾ ਉਸ ਚੀਜ਼ ਨੂੰ ਹਾਂ, ਬੱਚਾ ਉਸ ਚੀਜ਼ ਨੂੰ ਦੇਖ ਰਿਹਾ ਆ।
ਪ੍ਰੋਬਲਮ ਤਾਂ ਉਹੀ ਹੈ ਨਾ, ਆਪਾਂ ਇੱਕ ਪ੍ਰੋਗਰਾਮ ਦੇ ਵਿੱਚ ਪਹਿਲਾਂ ਵੀ ਗੱਲ ਕੀਤੀ ਸੀ ਵੀ ਜੇ ਪੇਰੈਂਟਸ ਨੇ ਫੋਨ ਛਡਾਉਣਾ ਬੱਚਿਆਂ ਤੋਂ, ਪਹਿਲਾਂ ਮਾਂ ਨੂੰ ਕਿਤਾਬ ਚੱਕਣੀ ਪਏਗੀ, ਫਿਰ ਬੱਚੇ ਨੇ ਕਿਤਾਬ ਚੱਕਣੀ ਆ।
ਹੂੰ ਖੁਦ ਆਪ। ਬਿਲਕੁਲ, ਹੂੰ
ਜੇ ਮਾਂ ਦੇ ਹੱਥ 'ਚ ਫੋਨ ਆ ਤੇ ਬੱਚੇ ਨੂੰ ਤੁਸੀਂ ਕਹੋ ਵੀ ਤੂੰ ਕਿਤਾਬ ਚੱਕ ਲੈ, ਬੱਚਾ ਕਦੀ ਕਿਤਾਬ ਨਹੀਂ ਚੱਕੇਗਾ।
ਬਿਲਕੁਲ।
ਪਹਿਲਾਂ ਮਾਂ ਆਪਣਾ ਫੋਨ ਸਾਈਡ ਤੇ ਰੱਖੇ,
ਉੱਦਾਂ ਦਾ ਐਟਮੋਸਫੇਅਰ ਘਰ ਦੇ ਵਿੱਚ ਕ੍ਰੀਏਟ ਕਰਨਾ ਪਏਗਾ।
ਕ੍ਰੀਏਟ ਕਰਨਾ ਪਏਗਾ। ਮਾਂ ਪਹਿਲਾਂ ਫੋਨ ਸਾਈਡ ਤੇ ਰੱਖ ਕੇ ਬੱਚੇ ਨੂੰ ਕਹੇ ਤੂੰ ਆਪਣਾ ਫੋਨ ਸਾਈਡ ਤੇ ਰੱਖ, ਆਪ ਕਿਤਾਬ ਚੱਕੇ ਤੇ ਬੱਚੇ ਨੂੰ ਕਹੇ ਤੂੰ ਵੀ ਕਿਤਾਬ ਚੱਕ, ਬੱਚਾ ਫੇਰ ਕਿਤਾਬ ਚੱਕੇਗਾ, ਥੋੜ੍ਹੇ ਦਿਨ ਉਹਨੂੰ ਸਟਰਗਲ ਕਰਨਾ ਪਏਗਾ।
ਹੂੰ ਹੂੰ
ਨੰਬਰ ਦੋ, ਇਹ ਤਾਂ ਹੋ ਗਿਆ ਕਿ ਤੁਸੀਂ ਬੱਚਿਆਂ ਨੂੰ ਆਪਣੇ ਇਸ ਚੀਜ਼ ਤੋਂ, ਮੋਬਾਈਲ ਤੋਂ ਕਿੱਦਾਂ ਛਡਾਉਣਾ, ਕਿੱਦਾਂ ਦੂਰ ਕਰਨਾ।
ਹੂੰ
ਅਗਲੀ ਗੱਲ, ਜੇ ਬੱਚੇ ਬਹੁਤ ਜ਼ਿਆਦਾ ਐਡਿਕਟ ਹੋ ਹੀ ਗਏ, ਤੁਸੀਂ ਉਹਨਾਂ ਨੂੰ ਕੁਛ ਟਾਈਮ ਦੇ ਲਈ ਦੇ ਰਹੇ ਹੋ ਤੇ ਉਹ content ਕੀ ਦੇਖ ਰਿਹਾ, ਪੇਰੈਂਟਸ ਨੂੰ ਉਹਦੇ ਲਈ ਮੋਨੀਟਰਿੰਗ ਵੀ ਕਰਨੀ ਚਾਹੀਦੀ ਆ।
ਬਿਲਕੁਲ। ਅੱਛਾ, ਮੋਬਾਇਲ ਫੋਨ ਇੱਕ ਬਹੁਤ ਵਧੀਆ ਟੂਲ ਆ, ਮਤਲਬ ਸੰਪਰਕ ਲਈ ਇਹ ਜਿਹੜਾ ਉਪਯੋਗ ਵਿੱਚ ਲਿਆਂਦਾ ਗਿਆ ਸੀ। ਮੋਬਾਇਲ ਫੋਨ ਸਾਨੂੰ ਇੱਦਾਂ ਦੇ ਕਈ ਫੀਚਰਸ ਪ੍ਰੋਵਾਈਡ ਕਰਵਾਉਂਦਾ ਕਿ ਤੁਸੀਂ ਪੇਰੈਂਟਿੰਗ ਕੰਟਰੋਲ ਕਰ ਸਕਦੇ ਹੋ। ਤੁਸੀਂ ਬੱਚਿਆਂ ਨੂੰ ਜੇਕਰ ਮੋਬਾਇਲ ਦੇ ਰਹੇ ਹੋ, ਉੱਥੇ ਉਹਨਾਂ ਦਾ ਟਾਈਮ ਨਿਰਧਾਰਿਤ ਕਰ ਸਕਦੇ ਹੋ, ਬੱਚੇ ਕੀ ਦੇਖ ਰਹੇ ਹੋ ਉਸ ਚੀਜ਼ ਨੂੰ ਸਾਰਿਆਂ ਨੂੰ ਤੁਸੀਂ ਦੇਖ ਸਕਦੇ ਹੋ।
ਬਿਲਕੁਲ।
ਅਤੇ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਬੱਚਿਆਂ ਦਾ ਟਾਈਮ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਮੰਨ ਲਓ ਕਿਸੇ ਨੂੰ ਪੇਰੈਂਟਸ ਨੇ ਬੱਚੇ ਨੂੰ ਆਪਣੇ YouTube, ਅੱਛਾ YouTube child ਵੀ ਆਉਂਦਾ ਹੈ ਇੱਕ,
ਬਿਲਕੁਲ, YouTube kids.
YouTube kids, sorry YouTube kids, YouTube ਤੁਸੀਂ ਬੱਚੇ ਨੂੰ ਲਗਾ ਕੇ YouTube kids ਦੇ ਦਿਓ ਜਿਹਦੇ ਨਾਲ, ਵੈਸੇ ਤਾਂ ਮੋਬਾਈਲ ਮੈਂ ਤਾਂ ਕਹਿੰਦਾ ਉਹਨੂੰ ਛੁਡਾਓ, ਪਰ ਜੇ ਕਿਉਂਕਿ ਜੇ ਬੱਚੇ ਦੇ ਸਾਹਮਣੇ ਜੋ ਆ ਗਿਆ, ਹਾਂ ਜੇ ਬੱਚੇ ਦੇ ਮੂਹਰੇ ਕੁਛ ਆ ਗਿਆ, ਉਹਨੇ ਉਹੀ ਦੇਖੀ ਜਾਣਾ, ਉਹਨੂੰ ਪਤਾ ਨਹੀਂ ਹੈ ਸਹੀ ਆ ਕਿ ਗਲਤ ਆ।
ਜੀ ਜੀ। ਹੂੰ ਹੂੰ ਕਿਸੇ ਕੇਸ ਵਿੱਚ ਅਗਰ ਦੇਣਾ ਵੀ ਪਵੇ ਮੋਬਾਇਲ। ਹੂੰ
ਉਹ ਆਉਣ ਵਾਲੇ ਟਾਈਮ ਦੇ ਉੱਤੇ ਇੱਕ ਸਮਾਜ ਦੇ ਲਈ ਵੀ ਔਰ ਪਰਿਵਾਰ ਦੇ ਲਈ ਵੀ ਬੜੀ ਖਤਰਨਾਕ ਚੀਜ਼ ਆ।
ਹੂੰ
ਜੇ ਬਲਤਾ ਬੱਚਾ ਗਲਤ content ਦੇਖਣਾ ਸ਼ੁਰੂ ਕਰ ਦਿੰਦਾ, YouTube kids ਲਗਾ ਕੇ ਦੇ ਦਿਓ ਥੋੜ੍ਹੇ ਟਾਈਮ ਲਈ, ਜਿਹੜਾ ਤੁਸੀਂ ਟਾਈਮ ਬੱਚੇ ਦਾ ਨਿਰਧਾਰਿਤ ਕੀਤਾ ਵੀ ਮੈਂ ਉਹਨੂੰ।
ਅੱਛਾ, YouTube kids ਦਾ ਇੱਕ ਫੀਚਰ ਆ ਕਿ ਤੁਸੀਂ ਬੱਚੇ ਦੀ ਕਿੰਨੀ ਏਜ ਆ, ਉਸ ਹਿਸਾਬ ਨਾਲ ਤੁਸੀਂ ਉਸ ਚੀਜ਼ ਨੂੰ ਸੈਟਿੰਗ 'ਚ ਲਗਾ ਸਕਦੇ ਹੋ।
ਹੁਣ ਪ੍ਰੋਬਲਮ ਇਹ ਇੱਕ ਇਹ ਵੀ ਆ ਨਾ ਕਿ ਹੁਣ ਜਦੋਂ ਫੇਸਬੁੱਕ, YouTube ਜਾਂ ਕੋਈ ਵੀ ਐਪ ਤੁਸੀਂ ਡਾਊਨਲੋਡ ਕਰਦੇ ਹੋ, ਉੱਥੇ ਤੁਹਾਡੀ ਏਜ ਪੁੱਛਦਾ ਉਹ।
ਹੂੰ
ਅੱਜ ਦੀ ਜਿਹੜੀ ਜਨਰੇਸ਼ਨ ਆ ਉਹ ਜਾਣ ਕੇ ਏਜ ਗਲਤ ਦੱਸ ਰਹੀ ਹੈ।
ਬਿਲਕੁਲ।
ਮਤਲਬ ਪੰਦਰਾਂ ਸਾਲ ਦਾ ਬੱਚਾ YouTube ਉਹਨੇ ਸਬਸਕ੍ਰਾਈਬ ਕੀਤਾ, ਮਤਲਬ ਚਲਾਇਆ, ਅਕਾਊਂਟ ਬਣਾਇਆ, ਉਹਨੇ ਆਪਣੀ ਏਜ ਹੀ ਜੇ ਅਠਾਰਾਂ ਜਾਂ ਵੀਹ ਪਾ ਦਿੱਤੀ, ਅਠਾਰਾਂ ਪਲੱਸ ਕਰ ਦਿੱਤੀ, YouTube ਨੇ ਉਹ content ਦਿਖਾਉਣਾ ਸ਼ੁਰੂ ਕਰ ਦੇਣਾ।
ਅਕਾਊਂਟ ਬਣਾਇਆ, ਸਾਈਨ ਇਨ ਕੀਤਾ, ਅਠਾਰਾਂ ਪਲੱਸ ਕਰਤੀ। ਹੂੰ ਹੂੰ
ਬੱਚੇ ਹੁਣ ਇਸ ਤਰੀਕੇ ਨਾਲ ਵੀ ਚੱਲ ਰਹੇ ਆ।
ਹੂੰ
ਇਸ ਕਰਕੇ YouTube ਨੂੰ ਜਾਂ ਹੋਰ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਹੈਗੇ, ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਤੇ ਕਿੱਦਾਂ ਦਾ ਵੀ ਪ੍ਰਾਵਧਾਨ ਹੋਣਾ ਚਾਹੀਦਾ ਆ ਕਿ ਉਹ ਆਪਣੀ ਏਜ ਵੀ ਦੱਸੇ ਤੇ ਨਾਲ ਕੋਈ ਉਹਦਾ ਪ੍ਰੂਫ ਨਾਲ ਲੱਗੇ ਕਿ ਵਾਕਈ ਇਹਦੀ ਏਜ ਇੰਨੀ ਆ, ਕਿਉਂਕਿ ਬੱਚੇ ਮਿਸਗਾਈਡ ਜਿੱਦਾਂ ਪੇਰੈਂਟਸ ਨੂੰ ਕਰਦੇ ਆ, ਉਹ YouTube, Instagram, Facebook ਨੂੰ ਵੀ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ ਆਪਣੀ ਏਜ ਜ਼ਿਆਦਾ ਦੱਸ ਕੇ।
ਹੂੰ ਬਿਲਕੁਲ। ਪਰ ਮੈਨੂੰ ਮੈਨੂੰ ਤਾਂ ਇਹ ਲੱਗਦਾ ਹੈ ਕਿ ਬੱਚਿਆਂ ਦੀ ਇੱਕ ਉਮਰ ਨਿਰਧਾਰਿਤ ਕਰ ਦਿੱਤੀ ਜਾਣੀ ਚਾਹੀਦੀ ਕਿ ਇਸ ਉਮਰ ਤੱਕ ਦੇ ਬੱਚਿਆਂ ਨੂੰ ਜਿਹੜਾ ਮੋਬਾਇਲ ਫੋਨ ਨਹੀਂ ਦੇਣਾ ਚਾਹੀਦਾ।
ਮੈਂ ਆਸਟ੍ਰੇਲੀਆ ਦਾ ਮੈਂ ਤਾਂ ਹੀ ਜ਼ਿਕਰ ਕੀਤਾ ਸੀ ਸ਼ੁਰੂ ਦੇ ਵਿੱਚ ਕਿ ਜੇ ਉਹਨਾਂ ਨੇ ਸਰਕਾਰ ਨੇ ਕਾਨੂੰਨ ਬਣਾਇਆ ਆ ਤੇ ਉਹ ਆਉਣ ਵਾਲੀ ਜਨਰੇਸ਼ਨ ਨੂੰ ਸਾਂਭ ਜਾਣਗੇ, ਤੇ ਜੇ ਅਸੀਂ ਇੱਥੇ ਕਾਨੂੰਨ ਨਾ ਬਣਾਇਆ ਜਾਂ ਸਾਡੇ ਪੇਰੈਂਟਸ ਨੇ ਇਹਦੇ ਉੱਤੇ ਕੋਈ ਸ਼ਿਕੰਜਾ ਨਾ ਕੱਸਿਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਔਖਾ ਹੋ ਜਾਏਗਾ ਔਰ ਇਹਦੇ ਤੋਂ ਨਿਕਲਣਾ ਬਹੁਤ ਮੁਸ਼ਕਲ ਹੋ ਜਾਣਾ।
ਹੂੰ। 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 ਹੂੰ।
ਇਸ ਕਰਕੇ ਸਰਕਾਰ ਨੂੰ ਇਹਦੇ ਤੇ ਕੋਈ ਸਖਤ ਕਾਨੂੰਨ ਬਣਾਉਣਾ ਚਾਹੀਦਾ, ਪੇਰੈਂਟਸ ਨੂੰ ਇਹਦੇ ਤੇ ਮੋਨੀਟਰਿੰਗ ਕਰਨੀ ਚਾਹੀਦੀ ਆ। ਤੁਹਾਡੇ ਜੇ ਤੁਸੀਂ YouTube ਦੇ ਦਿੱਤਾ, YouTube ਦੇ ਉੱਤੇ ਜਾ ਕੇ ਇੱਕ ਲੌਕ ਸਕਰੀਨ ਵੀ ਆਉਂਦਾ ਆ, ਜੇ ਕੋਈ ਪ੍ਰੋਗਰਾਮ ਬੱਚੇ ਨੂੰ ਲਗਾ ਕੇ ਦਿੱਤਾ, ਉਹਦੇ ਤੇ ਲੌਕ ਸਕਰੀਨ ਕਰੋ ਕਿ ਬੱਚਾ ਅੱਗੇ ਪਿੱਛੇ ਨਾ ਦੇਖੇ, ਉਹੀ ਪ੍ਰੋਗਰਾਮ ਦੇਖੇ।
ਹੂੰ। ਹੂੰ। ਬਿਲਕੁਲ।
ਹੈ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਨ੍ਹਾਂ ਤੋਂ ਬਚਿਆ ਤਾਂ ਜਾ ਸਕਦਾ।
ਬਹੁਤ ਸਾਰੇ ਹੈ, ਬਚਿਆ ਜਾ ਸਕਦਾ ਕਿਉਂਕਿ ਅ, ਤੁਸੀਂ ਕਹਿ ਲਓ ਜੇ ਇੱਕ ਟੂਲ ਆਇਆ ਤਾਂ ਉਹਦੇ ਫੀਚਰਸ ਵੀ ਹੈਗੇ ਨੇ ਜਿਨ੍ਹਾਂ ਬਾਰੇ ਸਾਨੂੰ ਨੌਲੇਜ ਨਹੀਂ ਹੈਗੀ।
ਤੁਸੀਂ ਕਹੋ ਕਿ ਫੇਸਬੁੱਕ, ਇੰਸਟਾਗ੍ਰਾਮ, YouTube ਸਾਰੇ ਐਪਸ ਦੇ ਵਿੱਚ ਤੁਸੀਂ ਸਕਰੀਨ ਟਾਈਮ ਵੀ ਆਪਣਾ ਪਹਿਲਾਂ ਦੱਸ ਸਕਦੇ ਹੋ ਉਹਨੂੰ ਕਿ ਮੈਂ ਇੱਕ ਅੱਧਾ ਘੰਟਾ ਮੈਂ ਇਸ ਤੇਰੇ ਐਪ ਨੂੰ ਚਲਾਉਣਾ, ਉਸ ਤੋਂ ਬਾਅਦ ਮੈਨੂੰ ਅਲਰਟ ਕਰ ਦੇ।
ਬਿਲਕੁਲ। ਹੂੰ। ਉਹ ਖੁਦ ਉਸ ਟਾਈਮ ਆ ਕੇ ਆਫ ਹੋ ਜਾਂਦੀ ਆ ਉਹ। ਹੂੰ।
ਹਾਂ, ਉਹ ਆਫ ਹੋ ਜਾਂਦੀ ਜਾਂ ਤੁਹਾਨੂੰ ਅਲਰਟ ਕਰਦੀ, ਬਲਿੰਕ ਕਰਨੀ ਸ਼ੁਰੂ ਹੋ ਜਾਂਦੀ ਹੈ ਕਿ ਤੁਸੀਂ ਤੁਹਾਡਾ ਟਾਈਮ ਪੂਰਾ ਹੋ ਗਿਆ।
ਹੂੰ। ਪੂਰਾ ਹੋ ਗਿਆ ਅੱਜ ਦਾ ਟਾਈਮ।
ਮਤਲਬ ਅਸੀਂ ਇਹਨਾਂ ਚੀਜ਼ਾਂ ਤੋਂ ਅਵੇਅਰ ਨਹੀਂ, ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ, ਇਸ ਕਰਕੇ ਅਸੀਂ ਆਪਣਾ ਟਾਈਮ ਜਿਹੜਾ ਆ ਉਹ ਸੋਸ਼ਲ ਮੀਡੀਆ ਦੇ ਉੱਪਰ, ਫੋਨ ਦੇ ਉੱਪਰ ਲਗਾਈ ਜਾ ਰਹੇ ਹਾਂ।
ਹੂੰ।
ਐਪਸ ਆਪਣੇ ਵੱਲੋਂ ਬਿਲਕੁਲ ਸਿਕਿਉਰ ਆ, ਉਹਨਾਂ ਨੇ ਕਿਹਾ ਕਿ ਅਸੀਂ ਹਰੇਕ ਤਰ੍ਹਾਂ ਦਾ ਪ੍ਰਾਵਧਾਨ ਇਹਦੇ ਵਿੱਚ ਰੱਖਿਆ ਆ, ਹਰੇਕ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਆ, ਪਰ ਸਾਨੂੰ ਉਸ ਫੈਸਿਲਿਟੀ ਦੇ ਬਾਰੇ ਕਦੇ ਐਪ ਦੱਸਦੀ ਨਹੀਂ ਕਿ ਮੈਂ ਕਿਉਂ ਦੱਸਾਂ।
ਹੂੰ। ਹੂੰ। ਹੂੰ।
ਜਿਹੜਾ ਬੰਦਾ ਫੋਨ ਪੰਜ ਘੰਟੇ ਚਲਾ ਸਕਦਾ, ਮੈਂ ਉਹਨੂੰ ਕਿਉਂ ਕਰਾਂ ਵੀ ਅੱਧੇ ਘੰਟੇ ਬਾਅਦ ਤੇਰਾ ਟਾਈਮ ਪੂਰਾ ਹੋ ਗਿਆ ਭਾਈ, ਜਾ ਤੂੰ ਹੁਣ ਚਲਾ ਜਾ।
ਬਿਲਕੁਲ। ਬਿਲਕੁਲ, ਬਿਲਕੁਲ।
ਉਹ ਨਹੀਂ ਕਹੇਗਾ ਕਦੀ, ਪਰ ਉਹਨਾਂ ਨੇ ਫੀਚਰ ਰੱਖੇ ਹੋਏ ਆ।
ਉਹ ਜਿੱਦਾਂ ਕਹਿ ਲਓ ਸਿਗਰਟ ਦੇ ਤੁਸੀਂ ਕਹਿ ਲਓ ਡੱਬੀ 'ਤੇ ਲਿਖਿਆ ਹੁੰਦਾ ਹੈ ਕਿ ਸਿਗਰਟ ਪੀਣਾ ਸਿਹਤ ਲਈ ਹਾਨੀਕਾਰਕ ਹੈ।
ਹਾਂ, ਹਾਨੀਕਾਰਕ ਆ,
ਉਹਨਾਂ ਉਹ ਆਪਣੇ ਵੱਲੋਂ ਦੇ ਕੇ ਹਵਾਲਾ ਇਸ ਚੀਜ਼ ਦਾ ਛੁੱਟ ਗਏ ਨੇ।
ਬਿਲਕੁਲ
ਹੁਣ ਕੰਜ਼ਿਊਮ ਤੁਸੀਂ ਕਰ ਰਹੇ ਹੋ, ਤੁਸੀਂ ਦੇਖਣਾ ਹੈ ਕਿੰਨਾ ਕੰਜ਼ਿਊਮ ਕਰਨਾ ਹੈ, ਕਰਨਾ ਵੀ ਹੈ ਜਾਂ ਨਹੀਂ ਕਰਨਾ।
ਬਿਲਕੁਲ ਨਹੀਂ ਕਰਨਾ,
ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਲਿਖਿਆ ਹੁੰਦਾ ਆ।
ਬਿਲਕੁਲ।
ਹੂੰ।
ਇਹ ਇਸੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਨੂੰ ਜੇ ਤੁਸੀਂ ਚਲਾਉਣਾ ਆ, ਫੋਨ ਨੂੰ ਜੇ ਚਲਾਉਣਾ ਆ, ਤੇ ਉਹਦੇ ਲਈ ਆਪਣੇ ਉੱਪਰ ਅੱਜ ਤੋਂ ਪਾਬੰਦੀ ਲਗਾਉਣੀ ਆਪਾਂ ਸ਼ੁਰੂ ਕਰੀਏ।
ਹੂੰ।
ਜੇ ਪਾਬੰਦੀ ਨਹੀਂ ਲਗਾਈ, ਦੇਖੋ ਅਸੀਂ ਵੀ ਮੀਡੀਆ ਦੇ ਨਾਲ ਜੁੜੇ ਹੋਏ ਹਾਂ ਤੇ ਇਸ ਕਰਕੇ ਸਾਨੂੰ ਵੀ ਸੋਸ਼ਲ ਮੀਡੀਆ ਤੋਂ ਬਿਨਾਂ ਸਾਡਾ ਸਰਦਾ ਹੀ ਨਹੀਂ।
ਹੂੰ। ਬਿਲਕੁਲ। ਨਹੀਂ ਸਰਦਾ।
ਸਾਡੀਆਂ ਤਾਂ ਖਬਰਾਂ ਸੋਸ਼ਲ ਮੀਡੀਆ ਦੇ ਰਾਹੀਂ, WhatsApp ਦੇ ਰਾਹੀਂ ਸਾਡੇ ਕੋਲ ਪਹੁੰਚਣੀਆਂ ਜਾਂ ਸਾਨੂੰ ਟੀ ਵੀ ਦੇਖਣਾ ਪਏਗਾ।
ਹੂੰ।
ਪਰ ਅਸੀਂ ਕੋਸ਼ਿਸ਼ ਕਰੀਏ ਕਿ ਆਫਿਸ ਟਾਈਮ ਤੋਂ ਬਾਅਦ ਇਸ ਚੀਜ਼ ਨੂੰ ਅਵੋਇਡ ਕਰੀਏ, ਘੱਟ ਕਰੀਏ।
ਕਿਉਂਕਿ ਦਿਮਾਗੀ ਤਣਾਅ ਵੀ ਬਣਾ ਬਹੁਤ ਜ਼ਿਆਦਾ।
ਮਤਲਬ ਦਿਮਾਗ ਨੂੰ ਬਹੁਤ ਜ਼ਰੂਰੀ ਇਹ ਰੈਸਟ ਮਿਲਣੀ ਬੜੀ ਜ਼ਰੂਰੀ ਆ। ਸਵੇਰੇ ਤੁਸੀਂ ਯੋਗ ਪ੍ਰਾਣਾਯਾਮ ਕਰੋ, ਅਸੀਂ ਪਹਿਲਾਂ ਵੀ ਇਸ ਚੀਜ਼ ਦਾ ਜ਼ਿਕਰ ਕੀਤਾ।
ਹੂੰ।
ਤੁਸੀਂ ਵਾਕ ਜ਼ਰੂਰ ਕਰੋ। ਜੇ ਇਹਨਾਂ ਚੀਜ਼ਾਂ ਤੋਂ ਬਚਣਾ, ਆਪਣੀ ਹੈਲਥ ਨੂੰ ਸੈੱਟ ਕਰਨ ਦੇ ਲਈ ਤੁਸੀਂ ਫੂਡ ਆਪਣਾ ਸਹੀ ਮਾਤਰਾ ਦੇ ਵਿੱਚ ਔਰ ਡਾਈਟ ਦੇ ਉੱਤੇ ਖਾਸ ਧਿਆਨ ਕਰੋ।
ਹੂੰ। ਡਾਇਟ, ਹੂੰ।
ਅਦਰਵਾਈਜ਼ ਇਨ ਇਸ ਮੋਬਾਈਲ ਫੋਨ ਦੀ ਜਿਹੜੀ ਐਡਿਕਸ਼ਨ ਆ, ਉਹਨੇ ਜਨਰੇਸ਼ਨ ਤਾਂ Mute ਕਰ ਦਿੱਤੀ। ਇੱਦਾਂ ਨਾ ਹੋਵੇ ਆਉਣ ਵਾਲੇ ਟਾਈਮ ਦੇ ਉੱਤੇ ਉਹ ਜਿਹੜਾ ਡੋਪਾਮਾਈਨ ਆ, ਉਹ ਤੁਹਾਡੇ ਕੈਮੀਕਲ ਮਾਈਂਡ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਬਣਨਾ ਬੰਦ ਹੋ ਜਾਏ ਔਰ ਤੁਸੀਂ ਜੜ ਬੁੱਧੀ ਹੋ ਜਾਓ।
ਹੂੰ।
ਐਸਾ ਨਾ ਹੋ ਜਾਏ, ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ।
ਬਿਲਕੁਲ, ਮੋਬਾਈਲ ਫੋਨ ਦੀ ਦੁਰਵਰਤੋਂ ਜਾਂ ਫਿਰ ਲੋੜ ਤੋਂ ਵੱਧ ਵਰਤੋਂ 'ਤੇ ਕੰਟਰੋਲ ਸਾਨੂੰ ਆਪ ਹੀ ਕਰਨਾ ਪਵੇਗਾ। ਹੋਰ ਇਸੇ ਤਰ੍ਹਾਂ ਦੇ ਗੰਭੀਰ ਮੁੱਦਿਆਂ 'ਤੇ, ਸਮਾਜਿਕ ਕੁਰੀਤੀਆਂ 'ਤੇ, ਸਮਾਜਿਕ ਗੱਲਾਂ 'ਤੇ ਗੱਲਬਾਤ ਕਰਦੇ ਰਵਾਂਗੇ, ਮਿਲਦੇ ਰਵਾਂਗੇ, ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।